ਚਾਹ ਨਹੀਂ ਬਣੀ ਹਜੇ? ਮੈਂ ਚਾਹ ਉਡੀਕੀ ਜਾਣ ਡਿਆ ਆ। ਹੈਂ? ਕੀ ਕਹਿੰਦੀ? ਉਹ ਚਾਹ ਲਿਆ ਦੇ ਭਰਾਵਾ, ਮੈਂ ਜਾਣਾ ਆ ਕੰਮ ਤੇ, ਢਿੱਡ ਚਾਹ ਮੰਗਣ ਲੱਗਾ ਆ। ਠੀਕ ਆ, ਚਾਹ ਲਿਆ ਦੇ। ਉਹ ਮੈਂ ਸੁੱਤਾ ਵੀ ਉੱਠ ਗਿਆ, ਤੇਰੀ ਚਾਹ ਨਹੀਂ ਹਜੇ ਤੱਕ ਆਈ। ਹੈਂ? ਇੱਥੇ ਬਿਮਾਰੀ ਪੈ ਜਾਂਦੀ ਚਾਹ ਨੂੰ ਢਿੱਡ 'ਚ। ਤੂੰ ਚਾਹ ਲਿਆ ਦੇ ਭਰਾਵਾ, ਮੈਂ ਜਾਵਾਂ, ਤੂੰ ਚਾਹ ਲਿਆ ਕੇ ਦੇ ਸਾ। ਮੈਂ ਸੁਣਦੀ ਆ, ਉਹ ਪਜਾਮਾ ਲੱਭ ਦੇ, ਤੇਰੇ ਕੱਪੜਿਆਂ 'ਚ ਮੈਨੂੰ ਪਜਾਮਾ ਨਹੀਂ ਲੱਭਦਾ ਮੇਰਾ। ਤੂੰ ਤਾਂ ਚਾਹ ਲਿਆ ਕੇ ਨਹੀਂ ਦੇਣੀ, ਤੂੰ ਪਜਾਮਾ ਹੀ ਲੱਭ ਦੇ ਮੇਰਾ, ਮੈਂ ਜਾਣਾ ਆ। ਸੁਣਦੀ ਨਹੀਂ, ਜਾਣਾ ਮੈਂ। ਯਾਰ, ਮੈਨੂੰ ਨਾ ਪਜਾਮਾ ਲੱਭ ਕੇ ਦੇ ਦਿੰਦੀ, ਮੈਂ ਜਾਵਾਂ। ਤੂੰ ਆਹ ਤਾਂ ਬੰਨ੍ਹਿਆ ਨਹੀਂ, ਮੈਂ ਆਪ ਹੀ ਬੰਨ੍ਹ ਲਿਆ, ਠੀਕ ਆ? ਤੂੰ ਪਜਾਮਾ ਲਿਆ ਦੇ ਮੈਨੂੰ, ਠੀਕ ਆ? ਪਜਾਮਾ ਧੋਤਾ, ਪਜਾਮਾ ਧੋਤਾ, ਤੈਨੂੰ ਚੰਗਾ ਭਲਾ ਪਤਾ ਮੈਂ ਕੰਮ ਤੇ ਜਾਣਾ ਹੁੰਦਾ, ਤੇਰਾ ਸਿਰ ਪਾੜਨ ਨੂੰ।
ਭੋਰਤੀ।
ਉਹਨੇ ਤਾਂ ਆਪਣੇ ਇੰਨੇ ਚਿਰ ਦਾ ਰੌਲਾ ਪਾਇਆ ਤੂੰ।
ਗਾਲਾਂ ਪਤਾ ਨਹੀਂ ਕਾਹਦੇ ਕੱਢੀ ਜਾਂਦੀ, ਚਾਹ ਹੀ ਆ, ਚਾਹ ਨੂੰ ਮਗਰ ਪੈ ਕੇ ਗਾਲਾਂ ਕੱਢ। ਤੇਰੇ ਗਾਲਾਂ ਵਾਲੀ ਚਾਹ ਦੀ ਨਾ ਸਵਾਦ ਹੀ ਕੁਛ ਹੋਰ ਆ।
ਇਹਨੇ ਚ ਕੋਈ ਤੈਨੂੰ ਚਾਹ ਦੇ ਦਿੱਤੀ ਆ, ਤੇਰੇ ਲੱਛਣ ਹੀ ਨਹੀਂ ਹੈਗੇ ਚਾਹ ਵਾਲੇ।
ਚਾਹ ਨੂੰ ਬੋਲੀ ਆ, ਮੈਨੂੰ ਨਾ ਬੋਲ।
ਮੈਂ ਚੁੱਪ ਕਰਕੇ ਡੱਫ ਲਾ ਇਹਨੂੰ।